ਔਰ ਅੱਜ ਦੇ ਦਿਨ ਤੇ ਜਿਹੜੀ ਬਹੁਤ ਵੱਡੀ ਆਬਾਦੀ ਹੈ ਪੰਜਾਬ ਦੀ, ਦੇਸ਼ ਦੀ, ਸਾਡੇ ਈਦ ਦੀ ਵਧਾਈ ਅੱਜ ਮੈਂ ਸਮੁੱਚੀ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ, ਦੁਨੀਆ 'ਚ ਰਹਿੰਦੇ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਪ੍ਰੋਫਿਟ ਸਾਹਿਬ ਨਾਲ ਪਿਆਰ ਕਰਨ ਵਾਲਿਆਂ ਨੂੰ ਮੈਂ ਵਧਾਈ ਦਿੰਦਾ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਜੇ ਦੇਸ਼ ਤਰੱਕੀ ਕਰੂਗਾ, ਇਹ ਤਰੱਕੀ ਤਦੇ ਹੋ ਸਕਦੀ ਹੈ ਜੇ ਅਮਨ, ਸ਼ਾਂਤੀ, ਭਾਈਚਾਰਕ ਸਾਂਝ, ਆਪਸੀ ਪਿਆਰ, ਇੱਕ ਦੂਜਿਆਂ ਦੇ ਕੋਈ ਪਵਿੱਤਰ ਦਿਹਾੜੇ ਹੋਣ, ਤਿਉਹਾਰ ਹੋਣ, ਉਹਨਾਂ ਨੂੰ ਜਿੰਨੀ ਸ਼ਰਧਾ ਨਾਲ, ਪਿਆਰ ਨਾਲ, ਪ੍ਰੇਮ ਨਾਲ ਮਨਾਵਾਂਗੇ, ਇਹਦੇ ਨਾਲ ਕਮਿਊਨਿਟੀਜ਼ ਦਾ ਪਿਆਰ ਔਰ ਇੱਕ ਦੂਜੇ ਦਾ ਧਰਮ ਪ੍ਰਤੀ ਸਾਡਾ ਸਤਿਕਾਰ ਵਧੂਗਾ ਔਰ ਅਸੀਂ ਇੱਕ ਦੂਜੇ ਦੀ ਭਾਵਨਾ ਦਾ ਸਤਿਕਾਰ ਕਰ ਸਕਾਂਗੇ। ਸੋ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਦਾਸ ਆਪਣੇ ਵੱਲੋਂ, ਸਮੁੱਚੀ ਪਾਰਟੀ ਵੱਲੋਂ ਬਹੁਤ ਬਹੁਤ ਵਧਾਈ ਪੇਸ਼ ਕਰਦਾ ਔਰ ਆਸ ਕਰਦਾ, ਉਮੀਦ ਕਰਦਾ ਕਿ ਉਹਨਾਂ ਦਾ ਆਉਣ ਵਾਲਾ ਸਮਾਂ ਬਹੁਤ ਵਧੀਆ ਰਹੂ।
ਸਰ, ਅਕਾਲੀ ਭਾਜਪਾ ਦੇ ਗੱਠਜੋੜ ਤੋਂ ਬਗੈਰ ਅਕਾਲੀ ਦਲ ਕਿੱਦਾਂ ਦੇਖਦਾ ਆਉਣ ਵਾਲੇ ਇਲੈਕਸ਼ਨ ਨੂੰ?
ਦੇਖੋ, ਮੇਰਾ ਇਹ ਮੰਨਣਾ ਹੈ ਕਿ ਗੱਠਜੋੜ ਕੋਈ ਵੀ ਹੁੰਦਾ ਹੈ ਨਾ ਜੀ, ਉਹ ਲੋਕਾਂ ਦੇ ਭਲੇ ਲਈ ਹੁੰਦਾ, ਔਰ ਜੇ ਇਸ ਗੱਠਜੋੜ 'ਚ ਪੰਜਾਬ ਦੇ ਲੋਕਾਂ ਦਾ ਭਲਾ ਨਾ ਹੋਵੇ, ਫਿਰ ਉਹੋ ਜਿਹੇ ਗੱਠਜੋੜ ਦਾ ਫਾਇਦਾ ਕੋਈ ਨਹੀਂ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੇ 70% ਲੋਕ ਜਾਂ ਪੰਜਾਬ ਦੀ ਵੱਡੀ ਇਕਾਨਮੀ, ਅਰਥ ਵਿਵਸਥਾ ਖੇਤੀ ਤੇ ਨਿਰਭਰ ਹੈ। ਜੇ ਖੇਤੀ ਪ੍ਰਫੁੱਲਿਤ ਤੇ ਦੁਕਾਨਦਾਰ ਦੀ ਦੁਕਾਨ ਚੱਲੂ, ਵਪਾਰੀ ਦਾ ਵਪਾਰ ਚੱਲੂ, ਮਜ਼ਦੂਰ ਨੂੰ ਮਜ਼ਦੂਰੀ ਮਿਲੂ। ਮਗਰ ਜੇ ਖੇਤੀ ਤੁਸੀਂ ਫੇਲ ਕਰਦੇ ਹੋ ਤੇ ਫਿਰ ਕਿਸੇ ਕੰਮ ਨੂੰ ਨਾ ਦੁਕਾਨਦਾਰ ਦਾ ਦੁਕਾਨ ਚੱਲੂ, ਨਾ ਕਿਸੇ ਨੂੰ ਟੈਕਸੀ ਵਾਲੇ ਨੂੰ ਰੋਜ਼ਗਾਰ ਮਿਲੂ, ਨਾ ਮਜ਼ਦੂਰ ਨੂੰ ਮਜ਼ਦੂਰੀ ਮਿਲੂ। ਇਸ ਲਈ ਜਦੋਂ ਉਸ ਕਿਸਾਨ ਨੂੰ ਜੈ ਜਵਾਨ ਜੈ ਕਿਸਾਨ ਦਾ ਜੇ ਨਾਰਾ ਲੱਗਿਆ ਤੇ ਉਹ ਸਾਡੇ ਪੰਜਾਬੀ ਭਰਾਵਾਂ ਨੇ ਜੋ ਕੁਰਬਾਨੀਆਂ ਚਾਹੇ ਬਾਰਡਰ ਤੇ ਦਿੱਤੀਆਂ ਤੇ ਚਾਹੇ ਖੇਤਾਂ 'ਚ ਅਨਾਜ ਉਗਾ ਕੇ ਇਹ ਦੇਸ਼ ਨੂੰ ਆਤਮ ਸਮਰਪਣ ਬਣਾਇਆ, ਆਪਣੇ ਪੈਰਾਂ ਤੇ ਖੜਾ ਕੀਤਾ, ਉਹਨਾਂ ਦੀ ਬਦੌਲਤ ਮਿਲਦੀ ਹੈ ਇਹ ਜੈ ਜਵਾਨ ਜੈ ਕਿਸਾਨ ਦਾ ਨਾਰਾ। ਔਰ ਜੇ ਅੱਜ ਉਸ ਕਿਸਾਨ ਦੀ ਗੱਲ ਨਹੀਂ ਹੋਣੀ, ਖੇਤ ਮਜ਼ਦੂਰ ਦੀ ਗੱਲ ਨਹੀਂ ਹੋਣੀ, ਵਪਾਰੀ ਦੀ ਗੱਲ ਨਹੀਂ ਹੋਣੀ, ਆ ਸਾਡਾ ਵਾਹਗਾ ਬਾਰਡਰ ਨਹੀਂ ਖੋਲਣਾ, ਕਿਉਂਕਿ ਪੰਜਾਬ ਟ੍ਰੇਡ ਬੜਾ ਇੰਪੋਰਟੈਂਟ ਲਾਈਫ ਲਾਈਨ ਸੀ ਇਕਾਨਮੀ ਵਾਸਤੇ। ਅੱਜ 3.75 ਲੱਖ ਕਰੋੜ ਦਾ ਕਰਜ਼ਾ ਚੜ ਗਿਆ ਔਰ ਪੰਜਾਬ ਦੀ ਤਰੱਕੀ ਵਾਸਤੇ, ਬਿਹਤਰੀ ਵਾਸਤੇ, ਦੇਖੋ ਜੇ ਅਡਾਨੀ ਦੇ ਪੋਰਟ ਤੋਂ, ਜੇ ਗੁਜਰਾਤ ਤੋਂ ਤੇ ਮਹਾਰਾਸ਼ਟਰ ਤੋਂ, ਸਮੁੰਦਰ ਦੇ ਕੰਢੇ ਤੋਂ ਜੇ ਇੰਪੋਰਟ ਐਕਸਪੋਰਟ ਅਫਗਾਨਿਸਤਾਨ, ਪਾਕਿਸਤਾਨ ਨੂੰ ਹੋ ਸਕਦਾ ਤੇ ਫਿਰ ਭਾਈ ਵਾਘੇ ਤੋਂ ਕਿਉਂ ਨਹੀਂ ਹੋ ਸਕਦਾ? ਜੇ ਹੋਊਗਾ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂ, ਸਾਡੇ ਪੰਜਾਬ ਇਕਨੋਮਿਕ ਹਾਲਾਤ ਸੁਧਰਨਗੇ, ਤੁਹਾਨੂੰ ਸਭ ਨੂੰ ਇਹਦਾ ਫਾਇਦਾ ਪਹੁੰਚੂਗਾ, ਪੰਜਾਬ ਤਰੱਕੀ ਕਰੂਗਾ। ਇਸ ਲਈ ਸਾਡੇ ਜਿਹੜਾ ਇਹ ਗੱਠਜੋੜ ਨਾ ਹੋਣ ਦਾ ਕਾਰਨ, ਜੇ ਅੰਨਦਾਤਾ ਸ਼ਾਂਤਮਈ ਢੰਗ ਨਾਲ ਦਿੱਲੀ ਜਾ ਕੇ ਰਾਜਧਾਨੀ 'ਚ ਸਰਕਾਰ ਰਾਜਧਾਨੀ 'ਚ ਲੋਕਾਂ ਦੀ ਚੱਲਦੀ ਆ, ਤੇ ਉੱਥੇ ਜਾ ਕੇ ਗੱਲ ਨਾ ਰੱਖ ਸਕੇ ਤੇ ਉਹਨੂੰ ਉੱਤੇ ਗੋਲੀਆਂ ਦਾ ਸਾਹਮਣਾ ਕਰਨਾ ਪਵੇ, ਫਿਰ ਗੱਠਜੋੜ ਸੰਭਵ ਨਹੀਂ ਸੀ। ਔਰ ਦੂਜੀ ਗੱਲ, ਉਹ ਕੌਮ ਖਾਤਰ, ਇਨਸਾਫ ਖਾਤਰ ਜੋ ਕਾਂਗਰਸ ਨੇ ਉਸ ਵੇਲੇ ਜ਼ੁਲਮ ਢਾਇਆ ਸੀ, ਜੋ ਦੰਗੇ ਜੈਨੋਸਾਈਡ ਉਹਨਾਂ ਨੇ ਕੀਤਾ ਜਾਂ ਸ੍ਰੀ ਹਰਮੰਦਰ ਸਾਹਿਬ ਤੇ ਟੈਂਕਾਂ, ਤੋਪਾਂ, ਗੋਲੇ ਦਾਗ ਕੇ ਅਟੈਕ ਕਰਾਇਆ, ਉਹਦੇ ਨਤੀਜੇ ਤੋਂ ਬੰਦੀ ਸਿੰਘ ਪੈਦਾ ਹੋਏ ਸੀ। ਅੱਜ ਉਹਨਾਂ ਨੇ 28 28 ਸਾਲ ਸਜ਼ਾ ਪੂਰੀ ਕਰ ਲਈ ਹੈ। ਇੱਕ ਪਾਸੇ ਤੁਸੀਂ ਰਾਮ ਰਹੀਮ ਨੂੰ 2 ਸਾਲ ਬਾਅਦ ਲੈ ਆਉਂਦੇ ਹੋ, ਮੰਤਰੀ ਜਾ ਕੇ ਉਹਦੇ ਨਾਲ ਸਟੇਜ ਸਾਂਝੀ ਕਰਦੇ ਆ। ਤੇ ਇਹ ਜਿਹੜੇ ਦੋਹਰੇ ਮਾਪਦੰਡ ਨੇ, ਚਾਹੇ ਬਿਲਕਿਸ ਬਾਨੂ ਦੇ ਕੇਸ ਹੈ, ਹੁਣ ਸੁਪਰੀਮ ਕੋਰਟ ਨੇ ਅਖੀਰ 'ਚ ਦਖਲ ਦੇਣਾ ਪਿਆ ਤੇ ਉਹ ਸਾਰੇ ਅੰਦਰ ਕਰਨੇ ਪਏ, ਉਦੋਂ ਭਾਜਪਾ ਨੇ ਰਿਹਾ ਕਰਦੇ। ਔਰ ਜਦ ਕਿ 550 ਸਾਲਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਪੁਰਬ ਵਾਲੇ ਦਿਨ ਸਰਕਾਰ ਦੀ ਆਪਣੀ ਨੋਟੀਫਿਕੇਸ਼ਨ ਹੈ ਕਿ ਇਹ ਰਿਹਾ ਹੋਣੇ ਚਾਹੀਦੇ। There is no rule in this world ਕਿ 28 ਸਾਲ ਜਿਹਨੇ ਪੂਰੀ ਕਰਤੀ ਉਹਨੂੰ ਤੁਸੀਂ ਅੰਦਰ ਰੱਖ ਸਕਦੇ ਹੋ, ਦੋਹਰੀ ਦੋਹਰੀ ਸਜ਼ਾ ਪੂਰੀ ਕਰ ਲਈ। ਸੋ ਚਾਹੇ ਉਹ ਸੀ, ਚਾਹੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਜੋ ਮੰਦਿਰ ਦਿੱਲੀ ਢਾਹ ਗਿਆ ਸੀ, ਉਦੋਂ ਐਮਸੀਡੀ ਭਾਜਪਾ ਦੀ ਸੀ, ਉਹਦੇ ਤੋਂ ਬਾਰੇ ਕੋਈ ਅੱਜ ਤੱਕ ਗੱਲ ਨਹੀਂ। ਅਸੀਂ ਤਾਂ ਕਿਹਾ ਵੀ, ਪ੍ਰਧਾਨ ਸਾਹਿਬ ਨੇ ਵੀ ਬੇਨਤੀ ਕੀਤੀ ਕਿ ਉਹਨਾਂ ਨੂੰ ਜ਼ਮੀਨ ਮਿਲੇ, ਭਾਵੇਂ ਸਮਾਜ ਆਪਦੇ ਲੈਵਲ ਤੇ ਵੀ ਬਣਾ ਸਕਦਾ, ਮਗਰ ਇਹ ਪ੍ਰਧਾਨ ਸਾਹਿਬ ਦੀ ਵੀ ਸੀਗੀ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਦੀ ਤਾਂ ਅਸੀਂ ਸਾਰੇ ਬਹੁਤ ਸਤਿਕਾਰ ਕਰਦੇ ਹਾਂ, ਗੁਰੂ ਸਾਹਿਬ ਨੇ ਉਹਨਾਂ ਦਾ ਬੜਾ ਸਤਿਕਾਰ ਕੀਤਾ, ਤੇ ਜੇ ਇਹ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਵੇ, ਅਸੀਂ ਵੀ ਕਰਨਾ ਚਾਹਾਂਗੇ, ਮਗਰ ਉਹਦੀ ਸੁਣਵਾਈ ਕੋਈ ਨਹੀਂ, ਪੰਜਾਬ ਦੀ ਇਕਨੋਮੀ ਵਾਸਤੇ ਕੋਈ ਸੁਣਵਾਈ ਨਹੀਂ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਜਦ ਪੰਜਾਬ ਦੀ ਸੁਣਵਾਈ ਨਹੀਂ ਹੋ ਰਹੀ ਸੀ ਤੇ ਫਿਰ ਇਹ ਗੱਠਜੋੜ ਪੋਸੀਬਲ ਨਹੀਂ ਸੀ।
ਸਰ, ਹਰਿਆਣਾ 'ਚ ਮੋਦੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਸੈਣੀ ਸਰਕਾਰ ਨੇ ਗੁਰਦੁਆਰਿਆਂ ਦੇ ਖਾਤੇ ਜਿਹੜੇ ਫਰੀਜ਼ ਕਰ ਦਿੱਤੇ ਆ, ਇਹਦੇ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਬੈਟਰ ਇਹਦਾ ਜਵਾਬ ਪ੍ਰਧਾਨ ਜੀ ਆਪ ਦੇਣਗੇ ਜੀ, ਇਹ ਪ੍ਰਧਾਨ ਜੀ ਦੱਸਣਗੇ ਜੀ।
ਜਿਹੜੀ ਭਗਵੰਤ ਮਾਨ ਤੇ
ਆ ਤੁਸੀਂ ਆਹ ਲੈ ਲਓ, ਤੁਸੀਂ ਜਵਾਬ ਦੇ ਦਿਓ ਜੀ ਪਹਿਲਾਂ, ਆ ਲੈ ਲਓ ਗੁਰਦੁਆਰੇ ਵਾਲਾ ਜਿਹੜਾ।
ਦੇਖੋ, ਅਸੀਂ ਜਿੱਦਣ ਹਰਿਆਣਾ ਕਮੇਟੀ ਹੋਂਦ ਚ ਐਕਟ ਬਣ ਕੇ ਆਈ ਸੀ, ਅਸੀਂ ਉਦੋਂ ਵੀ ਖਾਸਾ ਜ਼ਾਹਰ ਕੀਤਾ ਸੀ ਕਿ ਉਹਦੇ ਵਿੱਚ ਇੱਕ ਇੰਨੀ ਮੱਦ ਪਾਈ ਸੀ ਵੀ ਕਦੋਂ ਵੀ ਕਿਤੇ ਡਿਸਪਿਊਟ ਹੋਵੇ ਤਾਂ ਉਹਨੂੰ ਐਡਮਿਨਿਸਟ੍ਰੇਟਰ ਉੱਥੇ ਲਾਇਆ ਜਾ ਸਕਦਾ। ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡਾ ਐਕਟ ਹੈ, ਉਹਦੀ ਮੁੱਢੋਂ ਹੀ ਉਲੰਘਣਾ ਸੀ। ਸੋ ਜਿਹੜਾ ਖਾਸਾ ਸੀ, ਅੱਜ ਉਹ ਪੂਰਾ ਹੋ ਗਿਆ। ਹੁਣ ਉੱਥੇ ਕੱਲ੍ਹ ਜੋ ਉੱਥੇ ਮੁਜ਼ਾਹਰਾ ਕਰ ਰਹੇ ਸੀਗੇ ਸਾਰੇ EMPLOYEES, ਤੇ ਉਹਦਾ ਹੁਣ ਐਡਮਿਨਿਸਟ੍ਰੇਟਰ ਕਿਹੜਾ ਲਾਇਆ? ਜਿਹੜਾ ਐਡੀਸ਼ਨਲ ਸੈਕਟਰੀ ਆਪਣੇ ਹੈਗਾ ਤੁਹਾਡਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਸੋ ਮੈਂ ਸਮਝਦਾ ਜੇ ਸਿੱਧੇ ਤੌਰ ਤੇ ਸਰਕਾਰ ਇਦਾਂ ਦੇ ਕੰਮ ਕਰਨ ਲੱਗ ਪਈ, ਇਹੋ ਹੀ ਤਾਂ ਅਸੀਂ ਕਹਿੰਦੇ ਸੀ, ਤੇ ਉਹ ਜਿਹੜਾ ਅਸੀਂ ਕਹਿੰਦੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਅਕਾਲੀ ਦਲ ਕਹਿੰਦਾ ਸੀ, ਉਹ ਅੱਜ ਕੱਲ੍ਹ ਪ੍ਰੂਫ ਹੋ ਗਈ ਆ ਕਿ ਜੋ ਅਸੀਂ ਕਹਿੰਦੇ ਸੀ ਉਹ ਸਹੀ ਹੋਇਆ। ਤੇ ਜਿਹੜੀਆਂ ਸਰਕਾਰਾਂ ਵੀ ਧਰਮ 'ਚ ਦਖਲਅੰਦਾਜ਼ੀ ਕਰਦੀਆਂ, ਉਹਨਾਂ ਦਾ ਆਪਾਂ ਪਿਛੋਕੜ ਵੀ ਫਿਰ ਆਪਾਂ ਇਤਿਹਾਸ ਵੀ ਦੇਖਦੇ ਹਾਂ।
ਹਰਿਆਣੇ ਦੇ ਸਿੱਖਾਂ ਨੂੰ ਕੀ ਅਪੀਲ ਆ ਜੀ, ਹਰਿਆਣੇ ਦੇ ਸਿੱਖਾਂ ਨੂੰ ਜਿਹੜੇ?
ਦੇਖੋ
ਹਰਿਆਣੇ ਦੇ ਸਿੱਖਾਂ ਨੂੰ ਮੈਂ ਕਹਿੰਦਾ ਉਹਨਾਂ ਨੂੰ ਇੱਕ ਬੜਾ ਵੱਡਾ ਇੱਕ ਸਬਰ ਸੰਤੋਖ ਤੋਂ ਕੰਮ ਲੈ ਕੇ ਸ਼੍ਰੀ ਅਕਾਲ ਤਖਤ ਦੀ ਤਾਬੇ ਆ ਜਾਣਾ ਚਾਹੀਦਾ, ਕਿਉਂਕਿ ਗੁਰਦੁਆਰੇ ਦੇ ਪ੍ਰਬੰਧਾਂ ਦੇ ਵਿੱਚ ਜੋ ਉੱਥੇ ਲਾ ਨੈਸਨੈਸ, ਜੋ ਮੇਰੀਆਂ ਰਿਪੋਰਟਾਂ ਆ ਕਿ ਗੋਲਕ 'ਚ ਪੈਸਾ ਮਗਰੋਂ ਪੈਂਦਾ, EMPLOYEES ਦੀ ਉਹਨਾਂ ਨੇ ਇੰਨੇ ਵੱਡੇ ਪੱਧਰ ਤੇ ਭਰਤੀ ਕਰ ਦਿੱਤੀ ਆ, ਮਿਸ ਯੂਟਿਲਾਈਜੇਸ਼ਨ ਆਫ ਫੰਡਸ ਇੰਨੀ ਕਰ ਦਿੱਤੀ ਆ, ਤੇ ਸ਼੍ਰੀ ਅਕਾਲ ਤਖਤ ਦੀ ਤਾਬਿਆ ਸਾਰੇ ਹੋ ਕੇ ਆ ਜਾਣ। ਸ਼੍ਰੀ ਅਕਾਲ ਤਖਤ ਸਾਹਿਬ ਉਹਦਾ ਜੋ ਨਿਰਣਾ ਲੈਣਗੇ, ਅਸੀਂ ਤਾਂ ਇਹਨਾਂ ਨੂੰ ਮਾਨਤਾ ਨਹੀਂ ਦਿੰਦੇ। ਉਹ ਜੇ ਆ, ਕਿਉਂਕਿ ਸਿੱਖ ਦੀ ਤਾਂ ਹਰ ਵੇਲੇ ਕਿ ਕੋਈ ਮੁੱਦਾ ਆਉਂਦਾ ਤੇ ਅਕਾਲ ਤਖਤ ਤੇ ਜਾਂਦਾ, ਅਕਾਲ ਤਖਤ ਤੇ ਆ ਜਾਣ, ਜਥੇਦਾਰ ਸਾਹਿਬ ਆਪੇ ਉਹਦਾ ਸੌਰਟ ਕਰਨ।
ਕੀ ਐਸਜੀਪੀਸੀ ਇੱਥੇ ਹੁਣ ਕੀ ਕਰੇਗੀ?
ਅਸੀਂ ਤਾਂ ਦੇਖੋ ਆਹ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ, ਮੈਂ ਇਹੋ ਅੱਜ ਵੀ ਉਹਨਾਂ ਨੂੰ ਕਹਿੰਦਾ ਆਪਣੇ ਵੀਰਾਂ ਨੂੰ ਕਿ ਆਪਾਂ ਛੱਡੀਏ ਸਰਕਾਰਾਂ ਦੇ ਸਹਾਰੇ ਛੱਡੀਏ, ਫੌੜੀਆਂ ਦੇ ਸਹਾਰੇ ਛੱਡੀਏ। ਸ਼੍ਰੀ ਅਕਾਲ ਤਖਤ ਦੀ ਸਰਪ੍ਰਸਤੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ ਤੇ ਜਿਹਨੇ ਹਰਿਆਣਾ ਕਮੇਟੀ ਬਣਾ ਵੀ ਦਿੱਤੀ ਹੈ, ਤੇ ਕੋਈ ਨਹੀਂ, ਆਪਣੇ ਭਾਈਚਾਰਾ ਆ ਜਾਓ, ਆਪਾਂ ਮੁੜ ਬੁੱਕਲ 'ਚ ਲੈ ਕੇ ਤਾਂ ਆਪਾਂ ਉਹਨਾਂ ਨੂੰ ਜਿਹੜੇ ਸਾਡੇ ਉੱਥੇ ਵੱਡੇ ਵੱਡੇ ਮਸਲੇ ਆ। ਮੈਂ ਤੁਹਾਡੇ ਇੱਕ ਧਿਆਨ ਦੇ ਵਿੱਚ ਹੋਰ ਵੀ ਥੋੜ੍ਹਾ ਜਿਹਾ ਲਿਆ ਦਿਆਂ ਕਿ ਜਿਹੜਾ ਮੀਰੀ ਪੀਰੀ ਹਸਪੀਟਲ ਆ ਬਹੁਤ ਵੱਡਾ, ਉਹਨੂੰ ਅੱਜ ਵੀ ਅਸੀਂ ਆ ਹੁਣ ਨਵਾਂ ਬਜਟ ਸੀ 8 ਕਰੋੜ ਰੁਪਇਆ ਉਹਦੇ ਵਿੱਚ ਰੱਖਿਆ। ਇਹ ਇੱਕ ਬੜਾ ਵੱਡਾ ਐਵੇਂ ਭੁਲੇਖਾ ਸੀ ਵੀ ਸ਼ਾਇਦ ਸ਼੍ਰੋਮਣੀ ਕਮੇਟੀ ਤੋਂ ਪੈਸੇ ਲੈ ਜਾਂਦੀ ਆ। ਅਸੀਂ ਅੱਜ ਵੀ ਕਹਿੰਦੇ ਭਾਈਚਾਰਕ ਤੌਰ ਦੇ ਉੱਤੇ ਸਿੱਖਾਂ ਦੀ ਆਪੋ ਵਿੱਚ ਹੀ ਲੜਾਈ, ਸਿੱਖਾਂ ਨੂੰ ਜੋ ਟੈਲੀਫੋਨਾਂ ਤੇ ਕਰ ਰਹੇ ਉਹ ਸਿੱਖ ਦਾ ਸਿਧਾਂਤ ਨਹੀਂ, ਗੁਰੂ ਨੇ ਸਾਨੂੰ ਇਹ ਨਹੀਂ ਸਿੱਖਿਆ।
ਤੁਸੀਂ ਵੱਡੀ ਗੱਲ ਇੱਕ ਮੈਂ ਇਹਦੇ 'ਚ ਐਡ ਕਰਨਾ ਚਾਹੁੰਦਾ ਜੀ।
ਸਰ, ਇਹ ਭਾਈ ਇਹ ਖਤਰਾ
ਦੇਖੋ, ਪਹਿਲਾਂ ਕਾਂਗਰਸ ਵੀ ਇਹ ਜੀ ਦਖਲ ਦਿੰਦੀ ਸੀ ਔਰ ਉਹਨਾਂ ਨੂੰ ਸਬਕ ਲੋਕਾਂ ਨੇ ਵੀ ਸਿਖਾਇਆ ਤੇ ਪ੍ਰਮਾਤਮਾ ਨੇ ਵੀ ਸਿਖਾਤਾ। ਇਹੀ ਦਖਲ ਅੰਦਾਜ਼ੀ ਹੁਣ ਜਿਹੜੀ ਹੁਣ ਵਾਲੀ ਭਾਜਪਾ, ਇਹ ਵੀ ਅਸਲ 'ਚ ਨਵੀਂ ਭਾਜਪਾ ਜਿਹੜੀ ਹੈ ਪੁਰਾਣੀ ਕਾਂਗਰਸ 'ਚ ਹੀ ਬਣੀ ਹੈ, ਸਾਰੀ ਕਾਂਗਰਸ ਤਾਂ ਭਾਜਪਾ 'ਚ ਚਲੀ ਗਈ, ਉਹ ਕੰਮ ਉੱਥੇ ਸ਼ੁਰੂ ਕਰਤੇ। ਮਤਲਬ ਇਹ ਜੀ ਦਖਲ ਅੰਦਾਜ਼ੀ ਧਾਰਮਿਕ ਮਾਮਲਿਆਂ 'ਚ ਕਿਸੇ ਦੇ ਵੀ, ਕਿਸੇ ਧਰਮ ਦੇ ਵੀ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ ਔਰ ਲੋਕਤੰਤਰ 'ਚ ਨਾ ਇਹ ਸ਼ੋਭਦੀ। ਜੇ ਸੰਵਿਧਾਨ ਦਾ ਸਤਿਕਾਰ ਕਰਦੇ ਹੋ ਨਾ, ਕਿਉਂਕਿ ਮੈਨੂੰ ਨਹੀਂ ਲੱਗਦਾ ਇਹ ਵੈਸੇ ਤਾਂ ਸ਼ੋਅ ਕਰਦੇ ਆ, ਮਗਰ ਅਸਲੀਅਤ ਤਾਂ ਸਾਹਮਣੇ ਆਈ ਗਈ। ਇੱਕ ਇਹਨਾਂ ਦਾ ਐਮਪੀ, 6 ਟਾਈਮ ਐਮਪੀ, ਜਿਹਨੇ ਸੱਚ ਬੋਲਿਆ, ਉਹਦੀ ਅਖੀਰ 'ਚ ਆਪਦੀ ਜਾਨ ਬਚਾਉਣ ਨੂੰ ਉਹਦੀ ਟਿਕਟ ਕੱਟਣੀ ਪੈ ਗਈ, ਜਿਹਨੇ ਕਿਹਾ ਕਿ ਐਤਕੀ ਜਿਤਾ ਦਿਓ ਤੇ ਸੰਵਿਧਾਨ ਵੀ ਬਦਲਾਂਗੇ। ਸੰਵਿਧਾਨ ਕਾਹਦਾ ਬਦਲਣਾ? ਆਹ ਰਿਜ਼ਰਵੇਸ਼ਨ ਦੇ ਮੁੱਦੇ ਤੇ। ਸੰਵਿਧਾਨ ਕਾਹਦਾ ਮਿਲਣਾ? ਲੋਕਤੰਤਰ ਦੇ ਮੁੱਦੇ ਤੇ, ਕਿ ਲੋਕਾਂ ਤੱਕ ਸੱਚਾਈ ਪਹੁੰਚੇ ਨਾ ਤੇ ਅਸੀਂ ਰਿਜ਼ਰਵੇਸ਼ਨ ਹਟਾ ਦਈਏ। ਇਸ ਗੱਲ ਦੀ ਚਰਚਾ, ਰੌਲਾ ਤਾਂ ਬੜੇ ਚਿਰ ਦਾ ਪੈ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਬੜੀ ਚਿੰਤਾ ਦਾ ਵਿਸ਼ਾ, ਲੋਕਾਂ ਨੂੰ ਬਹੁਤ ਸੋਚ ਸਮਝ ਕੇ ਆਪਦੀ ਆਪ ਮਤਦਾਨ ਦਾ ਉਪਯੋਗ ਕਰਨਾ ਚਾਹੀਦਾ।
ਸਰ, ਕੀ ਇਹ ਖਾਤੇ ਜਿਹੜੇ ਫ੍ਰੀਜ਼ ਕਰਨ ਦਾ ਖਤਰਾ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਤੇ ਵੀ ਮੰਡਰਾ ਰਿਹਾ?
ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਇੰਪਾਰਸ਼ਲ ਚੱਲਦਾ ਸਾਡਾ, ਬੜਾ ਸਾਫ ਸੁਥਰਾ, ਪਾਣੀ ਪੁਣ ਕੇ ਜਾਂਦਾ। ਪਾਣੀ ਕਿੱਦਾਂ ਪੁਣਦਾ ਆਪਾਂ ਨੂੰ ਪਤਾ ਹੀ ਆ, ਸਾਰਾ ਐਕਟ ਦੇ ਤਹਿਤ ਜਾਂਦਾ।
ਸਰ, Hoshiarpur ਦੀ ਜਿਹੜੀ ਸੀਟ ਹੈ ਕਾਬਜ਼ ਰਹੇ ਆ ਤੇ Hoshiarpur ਦੀ ਜਿਹੜੀ ਸੀਟ ਹੈ ਕਾਬਜ਼ ਰਹੀ ਆ, ਇੱਥੇ ਬੀਜੇਪੀ ਭਾਜਪਾ ਰਹੀ ਹੈ, ਤੇ ਕਿਤੇ ਨਾ ਕਿਤੇ ਲੱਗਦਾ ਕਿ ਤੁਹਾਨੂੰ ਇੱਥੇ ਮਿਹਨਤ ਜ਼ਿਆਦਾ ਕਰਨੀ ਪਈ।
ਅੱਛਾ ਮਜੀਠੀਆ ਸਾਹਿਬ,
ਨਹੀਂ, ਮਿਹਨਤ ਤਾਂ ਜੀ ਹਰੇਕ ਥਾਂ ਹੀ ਕਰਨੀ ਪੈਣੀ ਆ। ਜਿਹੜਾ ਤੁਸੀਂ ਮਾੜਾ ਮੋਟਾ ਸਾਥ ਦੇ ਦਿਓ ਤੇ ਫਿਰ ਹੋਰ ਫਾਇਦਾ ਹੋ ਜੂ। ਤੁਸੀਂ ਵੀ ਕਿਰਪਾ ਕਰਦੇ ਹੋ ਨਾ ਥੋੜੀ। ਮਗਰ ਵੱਡੀ ਗੱਲ ਇਹ ਵੇਖੋ ਭਾਜਪਾ ਨੇ ਔਰ ਸ਼੍ਰੋਮਣੀ ਅਕਾਲੀ ਦਲ ਉਦੋਂ ਚਲੋ ਗੱਠਜੋੜ ਸੀ ਤੇ ਸੋਮ ਪ੍ਰਕਾਸ਼ ਜੀ ਨੂੰ ਸਾਰਿਆਂ ਨੇ ਰਲ ਮਿਲ ਕੇ ਜਿਤਾਇਆ, ਮਗਰ ਸੋਮ ਪ੍ਰਕਾਸ਼ ਜੀ ਦੀ ਕਾਰਗੁਜ਼ਾਰੀ ਤੇ ਤਾਂ ਉਹ ਆਪ ਨਹੀਂ ਖੁਸ਼, ਉਹਨਾਂ ਨੂੰ ਰੀਨੋਮੀਨੇਟ ਨਹੀਂ ਕਰਕੇ ਰਾਜੀ। ਅੱਜ ਬੜੀ ਚਰਚਾ ਚੱਲ ਰਹੀ ਹੈ ਕਿ ਹੋਰ ਕਿਸੇ ਆਈਪੀਐਸ ਅਫਸਰ ਨੂੰ ਲੈ ਕੇ ਆ ਰਿਹਾ, ਕਿਸੇ ਨੂੰ ਲੈ ਕੇ ਆ ਰਿਹਾ, ਮਤਲਬ ਕਿ ਕੰਮ ਭਾਜਪਾ ਨੇ ਨਹੀਂ ਕਰਕੇ ਦਿੱਤੇ। ਹੁਣ ਉਹ ਵਜ਼ੀਰ ਸੀ, ਜੇ ਵਜ਼ੀਰ ਦੇ ਹਾਲਾਤ ਹੈ ਤੇ ਤੁਸੀਂ ਕੀ ਆਸ ਰੱਖਦੇ ਹੋ ਕਿ ਕਿਸੇ ਨੇ ਕੀ ਕਰ ਦੇਣਾ? ਲੰਮਾ ਸਮਾਂ ਕਾਂਗਰਸ ਨੂੰ ਤੇ ਭਾਜਪਾ ਨੂੰ ਇੱਥੋਂ ਜਿੱਤ ਮਿਲਦੀ ਰਹੀ ਹੈ, ਮਗਰ ਨਹੀਂ ਕੰਮ ਕੀਤਾ। ਆ ਤੁਹਾਡੀ ਆ ਨਵਾਂ ਜਿਹੜਾ ਗਿਆ ਹੈ ਆਪ 'ਚ, ਆ ਤੁਹਾਡਾ ਆਪਣਾ ਚੱਬੇਵਾਲ ਸਾਹਿਬ, ਮੈਂ ਤਾਂ ਹੈਰਾਨਗੀ ਹੈ ਯਾਰ, ਕੋਈ ਬੇਸ਼ਰਮੀ ਦੀ ਹੱਦ ਹੀ, ਮਤਲਬ ਹੱਦਾਂ ਤੋਂ ਦੂਜਾ ਨਾ ਸ਼ਾਇਦ ਚੱਬੇਵਾਲ ਸਾਹਿਬ ਦਾ ਹੋ ਸਕਦਾ, ਜਿਹੜਾ ਇੰਨੀ ਪੰਡ ਚੁੱਕੀ ਸੀ, ਉਹ ਆਪਣਾ ਜੰਜੀਰਾਂ ਲੈ ਕੇ ਗਏ ਸੀ, ਭਾਈ ਕੀ ਹੋਇਆ? ਔਰ ਕੱਟੜ ਇਮਾਨਦਾਰਾਂ ਦੀ ਪੋਲ ਤਾਂ ਚਲੋ ਭਾਵੇਂ ਅੱਜ ਦਿੱਲੀ ਦੇ ਮਿਨਿਸਟਰ ਨੇ ਅਸਤੀਫਾ ਦੇ ਵੀ ਕੇ ਵੀ ਕੀਤਾ ਕਿ ਐਸਸੀ ਸਮਾਜ ਦਾ ਕਿੰਨਾ ਸਤਿਕਾਰ ਕਰਦੇ, ਉਹਨਾਂ ਨੇ ਸਾਰੀ ਗੱਲ ਬੜੇ ਵਿਸਤਾਰ ਨਾਲ ਕੀਤੀ ਹੈ ਕਿ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਤਾਂ ਨਾਂ ਹੀ ਵਰਤਦੇ ਆ, ਕਿਸੇ ਇੱਕ ਐਸਸੀ ਭਾਈਚਾਰੇ ਬੰਦੇ ਨੂੰ ਮਾਣ ਦਿੱਤਾ ਹੋਵੇ। ਉਹ ਕੋਈ ਵਜ਼ੀਰ ਕਹਿ ਰਿਹਾ ਜਿਹੜਾ ਇਹਨਾਂ ਨਾਲ ਉਸ ਵੇਲੇ ਇੰਡੀਆ ਅਗੇਂਸਟ ਕਰਪਸ਼ਨ 'ਚ ਸ਼ਾਮਿਲ ਸੀ, ਚਾਹੇ ਅੰਨਾ ਹਜ਼ਾਰੇ ਨੇ ਵੀ ਕੇਜਰੀਵਾਲ ਸਾਹਿਬ ਬਾਰੇ ਸੱਚ ਦੱਸਿਆ। ਮੈਂ ਚੱਬੇਵਾਲ ਸਾਹਿਬ ਦੇ ਬਾਰੇ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਤਾਂ ਪੁੱਛਦੇ ਹੁੰਦੇ ਸੀ ਡਿਪਟੀ ਸੀਐਮ ਨਹੀਂ ਬਣਾਇਆ, ਤੁਹਾਡਾ ਇਹ ਸਵਾਲ ਸੀ ਕਿ ਜਿਹੜੇ 6 ਐਮਪੀ ਰਾਜ ਸਭਾ 'ਚ ਭੇਜੇ ਇੱਕ ਐਸਸੀ ਭਾਈਚਾਰੇ ਤੋਂ ਨਹੀਂ, ਹੁਣ ਤੈਨੂੰ ਕੀ ਦੇਤਾ ਜਾਂ ਕੀ ਸੰਘਾਤਾ, ਕੀ ਦਿਖਾਤਾ ਇਹ ਜਾ ਕਿ ਵਿਜੀਲੈਂਸ ਦਾ ਡਰ ਹੀ ਮਾਰ ਗਿਆ। ਜਿਹੜੀ ਹੁਣ ਇਨਕੁਆਇਰੀ ਆ, ਮੇਰੇ ਤੇ ਐਵੇਂ ਵਿਚਾਰੇ ਗੁੱਸਾ ਕਰੀ ਗਏ ਚੱਬੇਵਾਲ ਸਾਹਿਬ, ਮੇਰਾ ਤਾਂ ਤੁਹਾਡੇ ਨਾਲ ਰੌਲਾ ਹੀ ਕੋਈ ਨਹੀਂ ਜਨਾਬ। ਇਨਕੁਆਇਰੀ ਕਰਾਈ ਆਮ ਆਦਮੀ ਪਾਰਟੀ ਵਾਲੇ ਨੇ, ਸੰਧੂ ਹੈ ਨਾ ਉਹਦਾ ਨਾਂ ਜਿਹੜਾ ਉੱਥੋਂ ਲੜਿਆ ਸੀ, ਕਰਾਈ ਉਹਨੇ, ਸ਼ਿਕਾਇਤ ਕਰਤਾ ਲੋਕ, ਕੀਤੀ ਭਗਵੰਤ ਮਾਨ ਨੇ, ਉਸ ਇਨਕੁਆਇਰੀ 'ਚ ਉਹਨੂੰ ਗਿਲਟੀ ਪਾਇਆ ਗਿਆ, ਪਰਚਾ ਦਰਜ ਹੋ ਜਾਣਾ ਸੀ, ਪਰਚੇ ਤੋਂ ਬਚਦੇ ਭੱਜ ਗਏ। ਐਸਸੀ ਸਮਾਜ ਵੀ ਭੁੱਲ ਗਏ, ਇਮਾਨਦਾਰੀ ਵੀ ਭੁੱਲ ਗਏ, ਸਾਰਾ ਕੁਝ ਭੁੱਲ ਗਏ ਤੇ ਮਜੀਠੀਏ ਦੇ ਦਿਵਾਲੇ ਹੋ ਗਏ। ਦੱਸੋ ਕਾਹਦਾ ਮਤਲਬ ਕੋਈ? ਇਸ ਲਈ ਲੋਕਾਂ ਨੂੰ ਇਹ ਸਾਰੀ ਗੱਲਾਂ ਸੋਚਣੀ ਚਾਹੀਦੀ ਆ।
ਮਜੀਠੀਆ ਸਾਹਿਬ, ਸੰਜੇ ਸਿੰਘ ਤੇ ਭਗਵੰਤ ਮਾਨ ਦੀ ਜਿਹੜੀ ਖਿਚੜੀ ਪੱਕ ਰਹੀ ਆ, ਇਹਦੇ ਪਿੱਛੇ ਕੀ ਤੁਸੀਂ ਇਸ਼ਾਰਾ ਵੀ ਕੀਤਾ ਵੀ ਮੁੱਖ ਮੰਤਰੀ ਚੇਂਜ ਹੋ ਸਕਦਾ?
ਦੇਖੋ, ਦੋ ਗੱਲਾਂ ਬੜੀਆਂ ਸਪਸ਼ਟ ਹੈ, ਇੱਕ ਸ਼ਰਾਬ ਘੁਟਾਲਾ, ਇੱਕ ਨੂੰ ਸ਼ਰਾਬ ਦੀ ਲਤ ਚੜ੍ਹੀ, ਮਤਲਬ ਪਿਆਰ ਹੈ ਨਾ ਗੱਲ ਤਾਂ ਬੋਤਲ is bringing them together. ਇਹ ਜਿਹੜਾ 8 PM after 8 PM ਇਹ ਉਹਦਾ ਰਿਜ਼ਲਟ ਹੈ। ਮਗਰ ਮੇਰਾ ਇਹ ਮੰਨਣਾ ਹੈ ਕਿ ਕੇਜਰੀਵਾਲ ਆਪਣਾ ਸੰਜੇ ਸਿੰਘ ਤੇ ਭਗਵੰਤ ਮਾਨ ਇਹ ਚਾਹੁੰਦੇ ਹੀ ਨਹੀਂ ਉਹ ਕੇਜਰੀਵਾਲ ਸਾਹਿਬ ਬਾਹਰ ਆਉਣ।
ਮਜੀਠੀਆ ਸਾਹਿਬ, ਬਾਕੀ
ਔਰ ਮੇਰਾ ਇਹ ਮੈਂ ਬੜੇ ਦਾਅਵੇ ਨਾਲ ਇਹ ਗੱਲ ਕਹਿ ਰਿਹਾ, ਇਹਨਾਂ ਦੀ ਸਾਰੀ ਜਿਹੜੀ ਪਲੈਨਿੰਗ ਚੱਲ ਰਹੀ ਆ ਉਹ ਇਹੀ ਚੱਲ ਰਹੀ ਆ ਕਿ ਸ਼ਾਇਦ ਇਹ ਵੀ ਏਕਨਾਥ ਸ਼ਿੰਦੇ ਵਾਂਗੂ ਇਹ ਨੈਕਸਟ ਇੱਥੋਂ ਦਾ ਏਕਨਾਥ ਸ਼ਿੰਦੇ ਸਾਹਿਬ ਦੀ ਕਾਰਗੁਜ਼ਾਰੀ ਭਗਵੰਤ ਮਾਨ ਚਲਾਉਣਗੇ। ਔਰ ਜੇ ਇਹ ਨਾ ਸੰਭਵ ਹੋਇਆ ਤੇ ਮੁੱਖ ਮੰਤਰੀ ਨਹੀਂ ਹੋਣਗੇ, ਕੁਲਤਾਰ ਸੰਧਵਾਂ ਅਗਲਾ ਮੁੱਖ ਮੰਤਰੀ ਹੋਊਗਾ। ਮੇਰੇ ਤੋਂ ਲਿਖ ਕੇ ਲੈ ਲਓ, ਕਿਉਂਕਿ 0-13 ਹੋ ਜਾਣਾ।
ਸਰ, ਜ਼ਿਲ੍ਹੇ ਦੇ ਅੰਦਰ
ਆਪਣੇ ਕੈਂਡੀਡੇਟਸ ਕਦੋਂ ਐਲਾਨ ਕਰ ਰਿਹਾ ਜੀ?
ਇਲੈਕਸ਼ਨ ਤੋਂ ਪਹਿਲਾਂ।
ਸਰ, ਇੱਕ ਸਵਾਲ ਹੈ ਜਿਹੜੇ ਦਿੱਲੀ ਆਬਕਾਰੀ ਜਿਹੜੀ ਨੀਤੀ ਜਿਹੜੀ ਹੈ, ਉਹ ਪੰਜਾਬ ਦੇ ਵਿੱਚ ਵੀ ਲਾਗੂ ਹੋਈ ਹੈ, ਉੱਥੇ ਤਾਂ ਮੁੱਖ ਮੰਤਰੀ ਨੂੰ ਅਰੈਸਟ
ਇਹ ਮਿਲੀ ਭੁਗਤ ਹੈ ਜੀ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਭਗਵੰਤ ਮਾਨ ਭਾਜਪਾ ਦਾ ਟਾਊਟ ਹੈ, ਭਾਜਪਾ ਦੇ ਤੌਰ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦਾ। ਔਰ ਮੈਂ ਇੱਕ ਗੱਲ ਤੇ ਨਹੀਂ ਕਹੀ, ਮੈਂ NSA ਲੱਗੀ, ਕੇਂਦਰ ਤੇ ਸੂਬੇ ਦੀ ਸਰਕਾਰ ਨੇ ਰਲ ਮਿਲ ਕੇ ਲਾਈ, ਲੱਗ ਹੀ ਨਹੀਂ ਸਕਦੀ ਸੀ। ਜੇ ਉਹ ਜੇਲ੍ਹ ਮੁਕਰਰ ਹੋਈ ਡਿਬਰੂਗੜ੍ਹ, ਉਹ ਸੈਂਟਰ ਤੇ ਸੂਬੇ ਦੀ ਸਰਕਾਰ ਦੀ ਸਹਿਮਤੀ ਨਾਲ ਹੋਈ। ਆ ਹਾਈ ਕੋਰਟ ਨੂੰ ਇੰਟਰਵੀਨ ਕਰਨਾ ਪਿਆ। ਸ਼ੁਭਕਰਨ ਦੇ ਜਿਹੜੀ ਗੋਲੀ ਵੱਜੀ ਆ, ਗੋਲੀ ਤਾਂ ਵੱਜੀ ਪੰਜਾਬ 'ਚ, ਪਰਚਾ ਦਰਜ ਹੋਣਾ ਚਾਹੀਦਾ ਸੀ। ਹਾਈ ਕੋਰਟ ਨੇ ਕਿਹਾ, ਭਾਈ ਤੁਸੀਂ ਪਰਚਾ ਕਿਉਂ ਨਹੀਂ ਦਰਜ ਕਰਦੇ? 7 ਦਿਨ ਪੋਸਟਮਾਰਟਮ ਨਹੀਂ ਹੋਣ ਦਿੱਤਾ। ਕਿਹਦੇ ਇਸ਼ਾਰੇ ਤੇ ਗੋਲੀ ਚਲਾਈ ਕਿਹਨੇ? ਚੱਲੀ ਤਾਂ ਸੀ ਉਧਰੋਂ ਤੇ ਲੱਗੀ ਸੀ ਪੰਜਾਬ 'ਚ, ਉਹਦੇ 'ਚ FIR ਨਹੀਂ ਦਰਜ ਕਰ ਕੀਤੀ। ਪ੍ਰਿਤਪਾਲ ਦੇ ਮਸਲੇ 'ਚ ਹਾਈ ਕੋਰਟ ਨੇ ਖਿਚਾਈ ਕੀਤੀ ਕਿ ਤੁਸੀਂ ਜ਼ੀਰੋ FIR ਕਿਵੇਂ ਦਰਜ ਕਰ ਰਹੇ ਹੋ when the incident happened in Punjab? ਹੁਣ ਜਦ ਇਨਸੀਡੈਂਟ ਪੰਜਾਬ 'ਚ ਹੋਇਆ, ਹੋਮ ਮਿਨਿਸਟਰ ਭਗਵੰਤ ਮਾਨ ਨੇ ਉਹ ਕਿਹਨੂੰ ਖੁਸ਼ ਕਰ ਰਿਹਾ ਸੀ? ਭਾਜਪਾ ਨੂੰ। ਇਹ ਵੀ ਗੱਠਜੋੜ ਇਹਨਾਂ ਦਾ ਹੋਇਆ। ਦਿਨ ਦਾ ਗੱਠਜੋੜ ਹੈ ਕਾਂਗਰਸ ਨਾਲ, ਰਾਤ ਦਾ ਗੱਠਜੋੜ ਹੈ ਭਾਜਪਾ ਨਾਲ। ਔਰ ਇਹੀ ਕਾਰਨ ਹੈ ਕਿ ਜਿਹੜੇ ਤਾਂ ਚੋਰ ਉਹੀ ਨੇ ਸ਼ਰਾਬ ਨੀਤੀ ਦੇ, ਉਹੀ ਸ਼ਰਾਬ ਨੀਤੀ ਤਿਆਰ ਕੀਤੀ ਕਿਨੇ? ਕੇਜਰੀਵਾਲ ਸਾਹਿਬ ਤੇ ਸਿਸੋਦੀਏ। ਹੋਈ ਕਿੱਥੇ ਤਿਆਰ? ਸਿਸੋਦੀਏ ਦੇ ਘਰ 'ਚ। ਉਹੀ ਬੰਦੇ 6 ਤੋਂ 10 ਪਰ 12% ਲਾਭ ਬਣਿਆ, ਕਮਿਸ਼ਨ ਵਧਿਆ। ਚੋਰੀ ਕਰਨ ਵਾਲੇ ਲੋਕ ਵੀ ਉਹੀ, ਮਗਰ ਦਿੱਲੀ 'ਚ ਚੋਰ ਨੇ, ਇੱਥੇ ਭਗਵੰਤ ਮਾਨ ਜੀ ਨਾਲ ਰਲੇ ਆ, ਇੱਥੇ ਉਹ ਸਾਧ ਨੇ। ਇਹ ਤਾਂ ਪਰਦਾ ਫਾਸ਼ ਹੀ ਹੈ ਭਾਈ, ਇਹ 'ਚ ਕੋਈ ਲੁਕੀ ਛਿਪੀ ਗੱਲ ਨਹੀਂ। ਦੈਟ ਆਉਣ ਵਾਲੇ ਸਮੇਂ 'ਚ ਤੁਸੀਂ ਵੇਖੋਗੇ ਕਿ ਭਗਵੰਤ ਮਾਨ, ਸੰਜੇ ਸਿੰਘ ਭਾਜਪਾ ਦੀ ਵਾਸ਼ਿੰਗ ਮਸ਼ੀਨ ਚੋਂ ਨਿਕਲ ਕੇ ਆਬਕਾਰੀ ਨੀਤੀ ਦਾ ਭੋਗ ਪੈ ਜੂ।
ਸਰ, ਜ਼ਿਲ੍ਹੇ ਅੰਦਰ ਸਭ ਤੋਂ ਵੱਧ ਮਾਈਨਿੰਗ ਹੋ ਰਹੀ ਹੈ। ਸਾਰੀਆਂ ਵਿਪਕਸ਼ੀ ਪਾਰਟੀਆਂ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਵੀ ਚੁੱਪੀ ਧਾਰੀ ਹੈ। ਤੁਹਾਡਾ ਕੀ ਕਹਿਣਾ ਇਸ ਮੁੱਦੇ ਤੇ?
ਚੁੱਪੀ ਧਾਰੀ ਆ, ਜਾਣ ਦੇ ਗੁੱਸੇ ਨੂੰ ਭਰਾ। ਉਹ ਬੱਬੂ ਗੋਸ਼ੇ ਦਾ ਪਾਏ ਦਾ ਪਾਏ ਤੇ ਚੁੱਪੀ ਧਾਰੀ ਆ ਭਾਈ। ਤੁਸੀਂ ਜੇ ਮੇਰੇ ਗੁੱਸਾ ਨਾ ਕਰ ਦਿਓ, ਅਸੀਂ ਜਿੱਦਣ ਰੌਲਾ ਪਾ ਕੇ ਆਉਂਦੇ, ਤੁਸੀਂ ਚਲਾਉਂਦੇ ਹੀ ਨਹੀਂ, ਪਤਾ ਨਹੀਂ ਉੱਥੋਂ ਕਿਹਨੂੰ ਫੋਨ ਆ ਜਾਂਦਾ ਜਾਂ ਕਿਹਦਾ ਖਰਚਾ ਆ ਜਾਂਦਾ।
ਨਹੀਂ ਸਰ, ਵੱਡੇ ਵੱਡੇ ਸਰ, ਵੱਡੇ ਪੱਧਰ ਤੇ।
ਗੁੱਸਾ ਨਾ, ਤੁਸੀਂ ਮੇਰੀ ਗੱਲ ਦਾ ਜਮਾ ਨਾ ਗੁੱਸਾ ਕਰਿਓ। ਕੁਝ ਬੰਦੇ ਲਾਉਂਦੇ ਆ, ਮਗਰ majority have failed to do the duty towards democracy.
Sir, ਤੁਸੀਂ ਸ਼ੁਰੂਆਤ 'ਚ ਛਾਪੇਮਾਰੀ ਕੀਤੀ ਸੀ ਇੱਕ ਦੋ ਕ੍ਰੈਸ਼ਰਾਂ ਦੇ, ਉਸ ਤੋਂ ਬਾਅਦ ਫੇਰ ਮਾਈਨਿੰਗ ਦਾ ਤੇ ਉਸ ਤੋਂ ਬਾਅਦ ਨਹੀਂ ਸਰ, ਲੱਗੀ ਵੱਡੇ ਪੱਧਰ ਤੇ ਵੱਡੇ।
ਤੇ ਜੇ ਤੁਸੀਂ ਕੋਈ ਲਾਓ ਨਾ ਤੇ ਹੁਣ ਅਸੀਂ ਤਾਂ ਮੁੜ ਕੇ ਅਸੀਂ ਤੇ ਦੋ ਜ਼ੋਰ ਲਾਈ ਜੇ, ਮੈਂ ਤਾਂ ਜਾ ਕੇ ਉੱਥੇ ਸਾਰੀ ਛਾਪੇਮਾਰੀ ਕਰਿਆ।
ਨਹੀਂ ਲੱਗੀ ਸੀ ਜੀ।
ਅੱਜ ਵੀ ਮੈਂ ਤੁਹਾਨੂੰ ਉਹ ਬਹੁਤ ਘੱਟ ਲੱਗੀ ਜੀ। ਜੇ ਤੁਸੀਂ ਚੱਕਦੇ ਹੋ ਨਾ ਫੱਟੇ ਤੇ
ਸਾਡੇ ਆ ਚੈਨਲ।
ਸਰ, ਉਸ ਤੋਂ ਬਾਅਦ ਸਰ, ਉਸ ਤੋਂ ਬਾਅਦ ਢਿੱਲੇ ਹੋ ਗਏ ਤੁਸੀਂ।
ਸਵੇਰੇ ਅੰਦਰ ਦੇਣੇ ਪੈਣੇ। ਮੈਂ ਤੁਹਾਨੂੰ ਅੱਜ ਕਹਿੰਦਾ ਜੀ ਇੱਕ, ਚਲੋ ਮੈਂ ਅੱਜ ਕਹਿੰਦਾ, ਚਲੋ ਮੈਂ ਆ ਜਾਂਦਾ, ਆਪਾਂ ਦਿਨ ਹੀ ਰੱਖ ਲੈਂਦੇ ਹਾਂ। ਇੱਕ ਦਿਨ ਚੁੱਪਚਾਪ ਆਪਾਂ ਰੱਖ ਲੈਂਦੇ ਹਾਂ। ਤੁਸੀਂ ਮੇਰੇ ਨਾਲ ਇਹ ਕਮਿਟਮੈਂਟ ਕਰਦੇ ਹੋ ਕਿ 24 ਘੰਟੇ ਉਹ ਖਬਰ ਦੀ ਇਹੀ ਤੇ ਇਹੀ ਚਲਾਵਾਂਗੇ, ਪੂਰੀ ਖੱਲ ਦੇ ਦਾਂਗੇ ਜਿਹੜਾ ਐਨਵਾਇਰਮੈਂਟ ਦਾ ਨੁਕਸਾਨ ਕਰਦਾ ਤੇ ਪੈਸੇ ਬਣਾਉਂਦਾ। ਦੇਖੋ, ਅੱਜ ਦੀ ਡੇਟ 'ਚ ਇਹ ਨੋਨ ਫੈਕਟ ਹੈ ਕਿ ਆਮ ਆਦਮੀ ਪਾਰਟੀ ਦੀ ਫੰਡਿੰਗ ਮਾਈਨਿੰਗ ਘੁਟਾਲਾ ਤੇ ਸ਼ਰਾਬ ਘੁਟਾਲੇ ਦੇ ਸਿਰ ਤੇ ਚੱਲ ਰਹੀ ਇਹ ਸਰਕਾਰ, ਚੱਲੀ ਉਸ ਘੁਟਾਲੇ ਦੇ ਸਿਰ ਤੇ। 20,000 ਕਰੋੜ ਦਾ ਜਿਨ੍ਹਾਂ ਨੇ ਕਮਿਟਮੈਂਟ ਕੀਤੀ ਸੀ, ਅੱਜ ਕਿੱਥੇ ਗਿਆ ਜੀ ਉਹ? ਅੱਜ ਰੋਜ਼ ਤਾਂ ਖਬਰ ਲੱਗਦੀ ਆ ਪੁੱਲ ਡਿੱਗਣ ਵਾਲੇ ਹੋ ਗਏ, ਕਿੰਨੇ ਪੁੱਲ ਰੋਪੜ 'ਚ ਬੰਦ ਕਰਨੇ ਪੈ ਗਏ ਕਿਉਂਕਿ ਮਾਈਨਿੰਗ ਧੜਾ ਧੜ ਹੋ ਰਹੀ ਹੈ। ਹਾਈ ਕੋਰਟ ਨੇ ਖਿਚਾਈ ਕਰਤੀ ਕਿ ਜਿਵੇਂ ਇੱਕ ਇੱਥੇ ਵੀ ਲੁੱਟ ਦੀ ਜਿੰਨੀ ਮਰਜ਼ੀ ਰੇਤ ਲਿਆਓ, 6 ਰੁਪਈਏ ਕਿਊਬਿਕ ਫੀਟ ਜਮ੍ਹਾਂ ਕਰਾਓ ਤੇ ਤੁਹਾਨੂੰ ਲੀਗਲਾਈਜ਼ ਕਰ ਦਿੰਦੇ, ਜਦ ਕਿ ਹਿਮਾਚਲ ਤੋਂ ਇਲੀਗਲ ਮਾਈਨਿੰਗ ਅਲਾਉਡ ਹੀ ਨਹੀਂ ਹੈ, ਐਕਸਪੋਰਟ ਆਫ ਮਿਨਰਲਸ ਅਲਾਉਡ ਹੀ ਨਹੀਂ। ਹਾਈ ਕੋਰਟ ਨੇ ਜਦ ਖਿਚਾਈ ਕੀਤੀ, ਐਡਵੋਕੇਟ ਜਨਰਲ ਮਾਫੀ ਮੰਗ ਕੇ ਆਇਆ। ਮਗਰੋਂ ਬਣਾਈ ਕਿਹਨੇ ਸੀ ਪਾਲਿਸੀ? ਭਗਵੰਤ ਮਾਨ ਨੇ, ਆ ਗੱਬੂ ਗੋਸ਼ੇ ਨੇ। ਵਜ਼ੀਰ ਤਾਂ ਇਹਨਾਂ ਨੇ ਤਿੰਨ ਹਟਾਤੇ ਆਪਦੇ। ਪਹਿਲਾਂ ਗੱਬੂ ਗੋਸ਼ਾ ਹਟਾਇਆ, ਗੱਬੂ ਗੋਸ਼ੇ ਨੂੰ ਜਾਣਦੇ ਹੋ ਨਾ, ਉਹ ਜਿਹੜਾ ਤਗੜਾ ਹੋ ਗਿਆ। ਉਹ ਭਰਾਵਾ ਹੁਣ ਦੀ ਸਰਕਾਰ ਦੀ ਗੱਲ ਕਰ ਰਹੇ ਆ, ਜਿਹੜਾ ਕਿ ਉਹ ਭਗਵੰਤ ਪਹਿਲਾਂ ਉਹਨੂੰ ਹਟਾਇਆ ਬੈਂਸ ਨੂੰ, ਫਿਰ ਉਸ ਤੋਂ ਬਾਅਦ ਮੀਤ ਹੇਰ ਹਟਾਇਆ, ਪਹਿਲਾਂ ਦਾ ਬਾਲੇ ਦਿਨ ਜੋੜਾ ਮਾਜਰਾ ਵੀ ਹਟਾਉਣਾ ਪੈ ਜਾਣਾ।
ਸਰ, ਆਟਾ ਦਾਲ ਸਕੀਮ ਦੇ ਉੱਤੇ ਜਿਹੜਾ ਆਟੇ ਦੀ ਪਸਾਈ ਦੇ ਉੱਤੇ ਕਰੋੜਾਂ ਰੁਪਏ
ਰਲੀ ਮਿਲੀ
ਸਰ, ਦਲ ਬਦਲੀਆਂ ਦਾ ਜ਼ੋਰ ਬੜਾ ਰਿਹਾ ਪਿੱਛੇ ਜਿਹੇ, ਕੀ ਇਹ ਮਜਬੂਰੀ ਬਣਦੀ ਹੈ ਕਿ ਜਾਂ ਜ਼ਰੂਰੀ ਹੋ ਜਾਂਦਾ?
ਨਹੀਂ, ਸਾਰਿਆਂ ਨੂੰ ਇੱਕੋ ਰੰਗ 'ਚ ਨਾ ਰੰਗੋ।
ਸਰ, ਤੁਸੀਂ ਜਵਾਬ ਦੱਸੋ ਨਾ, ਤੁਸੀਂ ਕਿੱਦਾਂ ਦੇਖਦੇ?
ਨਹੀਂ, ਤੁਸੀਂ ਐ ਕਰੋ, ਨਹੀਂ
ਅਕਾਲੀ ਦਲ ਕਿੱਦਾਂ ਦੇਖਦਾ?
ਡਾਕਟਰ ਲਖਵੀਰ ਦਾ ਕੀ?
ਵੇਖੋ, ਹਾਂਜੀ,
ਹਾਂਜੀ।
ਡਾਕਟਰ
ਲਖਵੀਰ ਜੀ ਸ਼ਾਮਲ ਹੋਏ ਨੇ।
ਹਾਂ,
ਮੈਨੂੰ ਤਾਂ ਆਪ ਉਹਨਾਂ ਦਾ ਨਹੀਂ ਪਤਾ ਜੀ, ਇਹ ਤਾਂ ਪਾਰਟੀ ਨੇ,
ਨਹੀਂ, ਅੱਛਾ, ਤੁਹਾਡੀ ਪਾਰਟੀ ਦੇ ਸ਼ਾਮਲ ਧਾਕੜ ਅਫਸਰ।
ਚਲੋ ਪਾਰਟੀ ਨੇ ਦੇਖਣਾ ਜੀ। ਮੈਂ ਤਾਂ ਟਿਕਟ ਆਪ, ਅਸੀਂ ਤਾਂ ਆਪ ਮੰਗਦੇ ਹਾਂ ਜੀ ਜਾ ਕੇ, ਸਾਨੂੰ ਵੀ ਨਹੀਂ, ਸਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਫੈਸਲਾ ਪਾਰਟੀ ਪ੍ਰਧਾਨ ਜਾਂ ਪਾਰਟੀ ਦੀ ਲੀਡਰਸ਼ਿਪ ਨੇ ਜਾਂ ਧਾਮੀ ਸਾਹਿਬ ਨੂੰ ਵੱਧ ਪਤਾ ਹੋਣਾ, ਮੈਨੂੰ ਗਰੀਬ ਨੂੰ ਕੀ ਪਤਾ ਜੀ।
ਮਜੀਠੀਆ ਸਾਹਿਬ, ਤੁਸੀਂ ਲੜ ਰਹੇ ਹੋ ਲੋਕ ਸਭਾ?
ਹਾਂਜੀ, ਤੁਸੀਂ ਲੜਾ ਰਹੇ ਆ, ਪਾਰਟੀ ਨੇ ਨਹੀਂ ਮੈਨੂੰ ਕਿਹਾ ਹਾਲੇ ਤੱਕ।
ਤੁਸੀਂ ਲੜ ਰਹੇ ਹੋ ਲੋਕ ਸਭਾ?
ਅਖਬਾਰ 'ਚ ਤਾਂ ਚੈਨਲਾਂ 'ਚ ਹੀ ਸੁਣ ਲੈਣੇ, ਤਾਜ਼ਾ ਖਬਰ ਅਨਾਉਂਸ ਹੋ ਗਈ, ਉਹ ਲੋਕ ਸ਼ਾਮ ਤੱਕ ਵਧਾਈ ਦੇ ਦਿੰਦੇ, ਅਗਲੇ ਦਿਨ ਫਿਰ ਪਤਾ ਲੱਗਦਾ ਹਾਲੇ ਤਾਂ ਮਿਲੀ ਨਹੀਂ।
ਪੰਜਾਬ ਦਾ ਕਰੋੜਾਂ ਰੁਪਈਏ ਦਾ ਜਿਹੜਾ ਕਰੋੜਾਂ ਰੁਪਈਆ ਆ ਜਿਹੜਾ ਛਪਾਈ ਦੇ ਉੱਤੇ ਲਾਤਾ ਭਗਵੰਤ ਮਾਨ ਸਰਕਾਰ ਨੇ, ਜਿਹੜਾ ਆਟੇ ਦਾਲ ਦੀ ਸਕੀਮ ਦੇ ਉੱਤੇ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਕਿਹਦੇ ਬਾਰੇ ਜੀ?
ਜਿਹੜੀ ਆਟਾ ਘਰ ਘਰ ਆਟਾ ਫੋਟੋ ਦੇ।
ਜਿਹੜੀ ਫੋਟੋ ਲੱਗੀ ਆਟੇ ਦਾਲ ਸਕੀਮ ਤੇ ਦੋਨਾਂ ਦੀ, ਕੇਜਰੀਵਾਲ ਦੀ ਤੇ ਇੱਕ ਸਾਈਡ ਤੋਂ ਲੱਗੀ ਭਗਵੰਤ ਮਾਨ।
ਦੇਖੋ, ਇੱਕ ਅਫਸੋਸ ਦੀ ਗੱਲ ਹੈ ਜੀ, ਇਹ ਜਿਹੜੀ ਫੋਟੋ ਫਾਟੋ ਦੀ ਗੱਲ ਹੈ ਨਾ, ਇੱਕ ਭਗਵੰਤ ਮਾਨ ਬੜਾ ਰੌਲਾ ਪਾਉਂਦਾ ਹੁੰਦਾ ਸੀ ਉਸ ਵੇਲੇ ਜਦੋਂ ਸਾਡੀਆਂ ਸਰਕਾਰਾਂ ਜਾਂ ਬਾਅਦ ਦੀਆਂ ਸਰਕਾਰਾਂ, ਦੇਖੋ ਜੀ ਇਹਨਾਂ ਨੇ ਹਰ ਗੱਲ ਤੇ ਫੋਟੋ ਲਾ ਛੱਡੀ। ਮੈਨੂੰ ਲੱਗਦਾ ਇਹ ਤੇ ਇਹਨੇ ਤਾਂ ਕਸਰ ਸਾਰੀਆਂ ਹੀ ਹੱਦਾਂ ਟਪਾਤੀਆਂ, 1000 ਕਰੋੜ ਹੀ ਰੱਖ ਛੱਡਿਆ ਕਿ ਜਿਹਨੇ ਮੇਰੀ ਫੋਟੋ ਖਿੱਚ ਮੇਰੀ, ਕੱਲੀ ਇੱਕੋ ਕੰਮ ਰੱਖਿਆ। ਮੈਨੂੰ ਲੱਗਦਾ ਉੱਥੇ ਆਪ ਦੀ ਡਾਕਟਰ ਸਾਹਿਬ ਅੱਗੇ ਵੀ ਰੱਖ ਦਿੰਦਾ ਹੋਣਾ ਕਿ ਇਹ ਫੋਟੋ ਵੇਖੀ ਜਾਇਆ ਕਰ ਸਾਰਾ ਦਿਨ, ਉਹਨੂੰ ਤਸੱਲੀ ਨਹੀਂ ਹੋਣ ਦੀ। ਔਰ ਅੱਜ ਲੋਕਾਂ ਨੂੰ ਨਾ ਆਟਾ ਦਾਲ ਮਿਲ ਰਿਹਾ, ਨਾ ਐਸਸੀ ਸਕਾਲਰਸ਼ਿਪ ਮਿਲ ਰਹੀ ਹੈ, ਨਾ ਸਕੂਲਾਂ 'ਚ ਕਿਤਾਬਾਂ ਮਿਲ ਰਹੀਆਂ ਨੇ, ਨਾ ਵਰਦੀ ਮਿਲ ਰਹੀਆਂ, ਹਸਪਤਾਲਾਂ 'ਚ ਹਰ ਦਾ ਹਾਲਾਤ ਤੁਸੀਂ ਵੇਖ ਲਓ ਕੀ। Thank you.
Thank you.